ਤੁਸੀਂ ਕਹਿੰਦੇ ਗੀਤ ਲੈ ਕੇ ਜਾਂਦੇ, ਮੈਂ ਕਦੇ ਵੀ ਨਹੀਂ ਲੈ ਕੇ ਗਿਆ। ਸਿੱਧੂ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਨੇ ਤੇ ਇੱਕ ਲੱਖ ਰੁਪਏ ਇੱਕ ਲੱਖ ਹੀ ਇਹਨਾਂ ਤੋਂ ਲੈਣਾ, ਨਾ ਕਿ ਨੜਿਨਵੇਂ ਹਜ਼ਾਰ ਲੈਣਾ।
ਨਹੀਂ, ਮੈਂ ਉਦਾਂ ਕਿਹਾ ਵੀ
ਹਾਂ, ਲਾਡਲੇ ਕੋਲ 'ਚ ਜਦੋਂ ਪੈ ਜਾਂਦੇ ਆ ਉਦੋਂ ਗੀਤਕਾਰ ਘਾਟਾ ਖਾਂਦੇ ਆ। ਸੱਜਣਾ, ਮੈਂ ਨਾ ਕਿਸੇ ਕੋਲੇ ਗੀਤ ਲੈ ਕੇ ਗਿਆ, ਪਿਛਲੇ ਦਸ ਸਾਲਾਂ ਤੋਂ ਮੈਂ ਕਿਸੇ ਕੋਲੇ ਗੀਤ ਨਹੀਂ ਲੈ ਕੇ ਗਿਆ। ਆਪ ਆਉਂਦੇ ਆ, ਜਿਹੜਾ ਲੱਖ ਰੁਪਈਆ ਗਾਣੇ ਦਾ ਮੈਨੂੰ ਦਿੰਦਾ ਤੇ ਜੀ ਗੁਰੀ ਦਾ ਚਾਰ ਲੱਖ ਦਾ ਮਿਊਜ਼ਿਕ ਲੈਂਦਾ, ਪੰਜ ਲੱਖ ਚਾੜੀਓ ਲੈਂਦਾ, ਉਹਦਾ ਹੀ ਕੰਮ ਕਰਦਾ, ਅਦਰਵਾਈਜ਼ ਮੈਂ ਨਹੀਂ ਕਰਦਾ। ਮੇਰੇ ਵਰਗੇ ਨਾਚੀਜ਼ ਗੀਤਕਾਰ ਦੇ ਸ਼ਬਦਾਂ ਨੂੰ, ਕਮਲੇ ਰਮਲੇ ਸ਼ਬਦਾਂ ਨੂੰ ਉਹਨਾਂ ਦੀ ਆਵਾਜ਼ ਮਿਲੀ, ਮੇਰੇ ਲਈ ਇੰਨਾ ਹੀ ਕਾਫੀ ਹੈ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੀਤਕਾਰਾਂ ਦੇ ਹੱਕ ਦੀ, ਮੇਰਾ ਤਾਂ ਕਦੇ ਨਹੀਂ ਰੱਖਿਆ। ਦੂਜੀ ਗੱਲ ਇਹ ਹੈ ਕਿ ਮੈਂ, ਤੁਸੀਂ ਕਹਿੰਦੇ ਗੀਤ ਲੈ ਕੇ ਜਾਂਦੇ, ਮੈਂ ਕਦੇ ਵੀ ਨਹੀਂ ਲੈ ਕੇ ਗਿਆ। ਸਿੱਧੂ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਨੇ ਤੇ ਇੱਕ ਲੱਖ ਰੁਪਏ ਤੇ ਇੱਕ ਲੱਖ ਹੀ ਇਹਨਾਂ ਤੋਂ ਲੈਣਾ, ਨਾ ਕਿ ਨੜਿਨਵੇਂ ਹਜ਼ਾਰ ਲੈਣਾ।
ਨਹੀਂ, ਮੈਂ ਉਦਾਂ ਕਿਹਾ ਵੀ
ਠੀਕ ਹੈ ਜੀ। ਚਲ ਅੱਜ ਬਾਬੇ ਨੇ ਸੁਣੀ ਆ ਸਾਰਿਆਂ ਦੀ, ਹਨਾ? ਤੇ ਮੈਂ ਕਹਿੰਦਾ ਗੀਤਕਾਰਾਂ ਦਾ ਹੱਕ ਨਹੀਂ ਰੱਖਣਾ ਚਾਹੀਦਾ। ਹਾਂ, ਲਾਡਲੇ ਕੋਲ 'ਚ ਜਦੋਂ ਪੈ ਜਾਂਦੇ ਆ ਉਦੋਂ ਗੀਤਕਾਰ ਘਾਟਾ ਖਾਂਦੇ ਆ, ਬਾਅਦ ਦੇ ਵਿੱਚ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਸੱਜਣਾ, ਮੈਂ ਨਾ ਕਿਸੇ ਕੋਲੇ ਗੀਤ ਲੈ ਕੇ ਗਿਆ, ਪਿਛਲੇ ਦਸ ਸਾਲਾਂ ਤੋਂ ਮੈਂ ਕਿਸੇ ਕੋਲੇ ਗੀਤ ਨਹੀਂ ਲੈ ਕੇ ਗਿਆ। ਆਪ ਆਉਂਦੇ ਆ, ਜਿਹੜਾ ਲੱਖ ਰੁਪਈਆ ਗਾਣੇ ਦਾ ਮੈਨੂੰ ਦਿੰਦਾ ਤੇ ਜੀ ਗੁਰੀ ਦਾ ਚਾਰ ਲੱਖ ਦਾ ਮਿਊਜ਼ਿਕ ਲੈਂਦਾ, ਪੰਜ ਲੱਖ ਚਾੜੀਓ ਲੈਂਦਾ, ਉਹਦਾ ਹੀ ਕੰਮ ਕਰਦਾ, ਅਦਰਵਾਈਜ਼ ਮੈਂ ਨਹੀਂ ਕਰਦਾ।
ਨਹੀਂ, ਚਲੋ ਵਧੀਆ ਗੱਲ ਆ ਬਾਈ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਸੇ ਤਰ੍ਹਾਂ ਲੱਖਾਂ ਰੁਪਈਆਂ ਵਾਲੇ, ਕਿਉਂਕਿ ਪਹਿਲਾਂ ਵਾਲੇ ਗੀਤਕਾਰ ਉਹ ਵਿਚਾਰੇ ਸੌਆਂ ਨੂੰ ਤਰਸਦੇ ਸੀ। ਤੇ ਪਰ ਤੁਸੀਂ ਜਿਹੜਾ ਬਾਈ ਜੀ ਨੇ ਇੱਕ ਤੁਹਾਡਾ ਗੀਤ ਵੀ ਗਾਇਆ ਸੀ, ਉਹ ਊੜਾ ਆੜਾ ਸ਼ਾਇਦ।
ਊੜਾ ਆੜਾ ਜਿਹੜਾ ਗੀਤ ਸੀ ਉਹਦਾ ਮੈਂ ਗੀਤਕਾਰ ਨਹੀਂ ਸੀਗਾ, ਉਹਦਾ ਗੀਤਕਾਰ ਸੀ ਲੱਖੀ ਭਵਾਨੀਗੜ੍ਹ, ਉਹਦਾ ਵੀਡੀਓ ਡਾਇਰੈਕਟਰ ਸੀ ਮੈਂ, ਸਾਡੀ ਟੀਮ ਨੇ ਕੰਮ ਕੀਤਾ।
ਉਹਦੇ ਵੀਡੀਓ
ਸਿੱਧੂ ਸਾਹਿਬ ਨੇ ਬਹੁਤ ਸਾਰੇ ਗਾਣੇ ਗਾਏ ਆ ਮੇਰੇ, ਇੱਕ ਸ਼ਰੀਕ ਗਾਇਆ ਸੀਗਾ, ਫਿਰ ਫਿਰ ਡਰਾਈਵਰ ਬੱਲੀਏ, ਇੱਕ ਰੱਬ ਵਰਗੇ ਮਾਪੇ, ਹਨਾ, ਉਹ ਗਾਣਾ ਫਿਲਮ ਚ ਆਇਆ ਸੀ ਰੱਬ ਵਰਗੇ ਮਾਪੇ, ਉਸ ਉਸ ਨੂੰ ਬੜਾ ਪਿਆਰ ਮਿਲਿਆ।
ਉੱਡਦੇ ਸੜਕਾਂ ਦੇ ਚਾਰ ਗਾਣੇ ਰਿਕਾਰਡ ਕੀਤੇ ਆ।
ਪਰ ਮੈਂ ਸਾਰੇ ਪੈਸੇ ਸਿੱਧੂ ਸਾਹਿਬ ਤੋਂ ਲੈ ਲੈਣਾ, ਆਪੇ ਕੰਪਨੀ ਤੋਂ ਲੈਣ ਨਾ ਲੈਣਾ।
ਕੀ ਬਾਤ ਹੈ। ਚਲੋ ਇਹ ਤਾਂ ਮੌਕੇ ਤੇ ਇਹਨਾਂ ਨੇ ਆਪਣੀ ਗਵਾਹੀ ਭਰਤੀ। ਜਾਂਦੇ ਜਾਂਦੇ ਗੀਤ ਤੁਸੀਂ ਜ਼ਰੂਰ ਸਾਂਝਾ ਕਰਿਓ।
ਬਿਲਕੁਲ ਜੀ।
ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ।
ਹੂੰ ਹੂੰ ਨੀ ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਹੀਰੇ ਹੱਸ ਕੇ ਸੈਦੇ ਦੀ ਡੋਲੀ ਬਹਿ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਹਸ਼ਰ ਤਾਈਂ ਹੀਰੇ ਨੀ ਮੈਂ ਬੇਲੇ ਮੱਝਾਂ ਚਾਰਦਾ, ਹੋ ਪਿਆਰ ਵਾਲੀ ਬਾਜ਼ੀ ਜੇ ਮੈਂ ਜਿੱਤ ਕੇ ਨਾ ਹਾਰਦਾ, ਆਪੇ ਚਰਿਆਉਣ ਮੱਝਾਂ ਮੈਂ ਨਹੀਂ ਰਹਿਣਾ ਇੱਥੇ, ਨੀ ਆਪੇ ਚਰਿਆਉਣ ਮੱਝੀਆਂ ਨੂੰ ਕਹਿ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਕਦੇ ਕਦੇ ਖੇਡ ਲਿਆ ਕਰੀ।